ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿੱਦਾਂ ਥੋੜ੍ਹੇ ਹੀ ਸਮੇਂ ਦੇ ਵਿੱਚ ਬਾਰਿਸ਼ ਤੋਂ ਬਾਅਦ ਪਾਣੀ ਜਮ੍ਹਾਂ ਹੋ ਜਾਂਦਾ ਹੈ। ਜਿਹੜੀਆਂ ਆਪਣੀਆਂ ਜਨਤਕ ਥਾਵਾਂ ਨੇ, ਉੱਥੇ ਪਾਣੀ ਬੜੀ ਜਲਦੀ ਹੀ ਭਰ ਜਾਂਦਾ ਹੈਗਾ ਵਾ। ਸਾਰਾ ਥਾਂ ਪੱਕਾ ਹੁੰਦਾ ਹੈ। 1-2 ਘੰਟੇ ਮੀਂਹ ਪਵੇ ਤਾਂ ਜਲ ਥਲ ਹੋ ਜਾਂਦੀ ਹੈ। ਕਾਫੀ ਮੀਂਹ ਦਾ ਪਾਣੀ ਇਕੱਠਾ ਹੋ ਜਾਂਦਾ ਹੈ, ਜਿਸ ਕਰਕੇ ਲੋਕਾਂ ਨੂੰ ਬੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਵਾ। ਇਸ ਵੀਡੀਓ ਵਿੱਚ ਬਸ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈਗੀ ਆ ਕਿ ਇੱਦਾਂ ਜਿਹੜਾ ਹੈਗਾ ਇਹਦਾ ਨਿਕਾਸ ਕੀਤਾ ਜਾਵੇ ਤਾਂ ਜੋ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਅੱਜ ਦੇ ਦਿਨ ਬੜੀ ਹੀ ਤੇਜ਼ ਬਾਰਿਸ਼ ਹੋ ਰਹੀ ਹੈ। ਬਾਰਿਸ਼ ਤੋਂ ਬਾਅਦ ਬੜਾ ਹੀ ਜ਼ਿਆਦਾ ਪਾਣੀ ਇਕੱਠਾ ਹੋ ਗਿਆ। ਅੱਡੇ ਦੇ ਵਿੱਚ ਮੈਂ ਗਿਆ ਸੀਗਾ, ਅੱਡੇ ਦੇ ਵਿੱਚ ਦੇਖ ਲਓ ਜੀ ਕਿੰਨਾ ਜ਼ਿਆਦਾ ਪਾਣੀ ਭਰਿਆ ਪਿਆ ਆ। ਮੈਂ ਬੱਸ ਵਿੱਚ ਸਫ਼ਰ ਕਰ ਰਿਹਾ ਸੀਗਾ। ਦੇਖੋ ਜਦੋਂ ਬੱਸ ਤੁਰ ਰਹੀ ਸੀਗੀ, ਪਾਣੀ ਕਿਵੇਂ ਲਹਿਰਾਂ ਬਣਾ ਬਣਾ ਕੇ ਉਛਲਦਾ ਜਾ ਰਿਹਾ ਸੀਗਾ। 10 ਤੋਂ 12 ਇੰਚ ਪਾਣੀ ਚੜ੍ਹ ਗਿਆ ਸੀਗਾ ਬੱਸ ਅੱਡੇ ਦੇ ਵਿੱਚ। ਬੱਸ ਅੱਡਾ ਪੂਰਾ ਹੀ ਪਾਣੀ ਦੇ ਨਾਲ ਭਰਿਆ ਹੋਇਆ ਸੀਗਾ। ਮੈਨੂੰ ਆਸ-ਪਾਸ ਕਿਤੇ ਵੀ ਕੋਈ ਚੀਜ਼ ਇੱਦਾਂ ਦੀ ਨਹੀਂ ਨਜ਼ਰ ਆ ਰਹੀ ਸੀ ਕਿ ਜਿਹੜੀ ਪਾਣੀ ਦੇ ਵਿੱਚ ਨਾ ਡੁੱਬੀ ਹੋਵੇ। ਲਗਾਤਾਰ ਜਿਵੇਂ ਜਿਵੇਂ ਬੱਸ ਅੱਗੇ ਵੱਧਦੀ ਗਈ, ਵੱਧਦੀ ਗਈ, ਪਾਣੀ ਦਾ ਜਿਹੜਾ ਸੀਗਾ ਉਛਾਲ ਹੋਰ ਵੀ ਤੇਜ਼ ਹੁੰਦਾ ਗਿਆ। ਪਾਣੀ ਬਾਹਲਾ ਹੀ ਜ਼ਿਆਦਾ ਸੀਗਾ ਅਤੇ ਲੋਕਾਂ ਨੂੰ ਬੜੀਆਂ ਤਕਲੀਫਾਂ ਦੇਖਣ ਵਿੱਚ ਆ ਰਹੀਆਂ ਸੀ। ਲੋਕ ਬੜੀ ਮੁਸ਼ੱਕਤ ਕਰ ਰਹੇ ਸੀਗੇ। ਬੱਸ ਜਿਵੇਂ ਹੀ ਅੱਡੇ ਤੋਂ ਬਾਹਰ ਵੱਲ ਤੁਰੀ ਜਾ ਰਹੀ ਸੀਗੀ, ਹੁਣ ਅੱਡੇ ਦੇ ਗੇਟ 'ਤੇ ਆ ਗਈ ਜੀ ਬੱਸ। ਬੱਸ ਦੇ ਨਾਲ ਦੇਖੋ ਜੀ ਪਾਣੀ ਵੀ ਉਵੇਂ ਉਵੇਂ ਅੱਗੇ ਅੱਗੇ ਤੁਰਿਆ ਜਾ ਰਿਹਾ ਹੈਗਾ। ਪਾਣੀ ਬਹੁਤ ਜ਼ਿਆਦਾ ਉਛਾਲਾਂ ਲੈ ਰਿਹਾ ਸੀ ਜਦੋਂ ਬੱਸ ਤੁਰ ਰਹੀ ਸੀ। ਅੱਡੇ ਤੋਂ ਬਾਹਰ ਆਉਣ ਤੋਂ ਬਾਅਦ ਆਹ ਦੁਕਾਨਾਂ ਵਿੱਚ ਦੇਖ ਲਓ, ਨਾਲ ਦੇ ਆਸ-ਪਾਸ ਕਿਵੇਂ ਲੋਕੀ ਪਾਣੀ ਦੇ ਵਿੱਚ ਤੁਰੇ ਫਿਰੇ ਜਾ ਰਹੇ ਹੈ, ਕਿੰਨੀਆਂ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਆਹ ਸਾਡਾ ਟਾਵਰ ਦੇਖ ਲਓ, ਇਹ ਵੀ ਜਿਹੜਾ ਹੈਗਾ ਜੀ ਪਾਣੀ ਦੇ ਨਾਲ ਹੀ ਲੱਥ-ਪੱਥ ਭਰਿਆ ਹੋਇਆ ਹੈਗਾ ਸੀਗਾ। ਬੱਸ ਅੱਗੇ ਤੁਰ ਰਹੀ ਸੀਗੀ, ਲੋਕੀ ਵੀ ਪਾਣੀ ਦੇ ਵਿੱਚ ਤੁਰ ਰਹੇ ਸੀਗੇ, ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸੀਗੇ। ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ ਜੀ ਜਦੋਂ ਬਾਰਿਸ਼ ਹੋ ਜਾਂਦੀ ਹੈ ਅਤੇ ਇੱਦਾਂ ਬੱਸ ਅੱਡਿਆਂ ਵਿੱਚ ਪਾਣੀ ਖੜ੍ਹ ਜਾਂਦਾ ਹੈਗਾ ਵਾ। ਕੋਈ ਸਰੋਤ ਨਹੀਂ ਹੈਗਾ ਗਾ ਇਸ ਪਾਣੀ ਦੇ ਨਿਕਾਸ ਵਾਸਤੇ, ਇਸ ਪਾਣੀ ਨੂੰ ਕਿੱਧਰ ਕੱਢਿਆ ਜਾਵੇ। ਹਜੇ ਤਾਂ ਥੋੜ੍ਹੀ ਜਿਹੀ ਬਾਰਿਸ਼ ਹੋਈ ਸੀਗੀ, ਜੇ ਜ਼ਿਆਦਾ ਬਾਰਿਸ਼ ਹੋ ਜਾਂਦੀ ਤਾਂ ਜ਼ਿਆਦਾ ਦਿਨ ਪਾਣੀ ਖੜ੍ਹਾ ਰਹਿਣਾ ਸੀਗਾ। ਅਤੇ ਅੱਜ ਵੀ ਮੌਸਮ ਬੜਾ ਹੀ ਬਾਰਿਸ਼ ਵਾਲਾ ਬਣਿਆ ਹੈਗਾ ਵਾ। ਜੇ ਅੱਜ ਵੀ ਇੱਦਾਂ ਦੀ ਬਾਰਿਸ਼ ਹੋ ਜਾਏਗੀ ਤਾਂ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈਗਾ ਵਾ। ਦੇਖੋ ਜੀ ਆਹ ਕਿਵੇਂ ਲੋਕ ਤੁਰੇ ਜਾ ਰਹੇ ਨੇ ਪਾਣੀ ਦੇ ਵਿੱਚ। ਕਾਫੀ ਆਹ ਲੇਡੀ ਸਾਈਕਲ ਵੀ ਚਲਾ ਰਹੀ ਹੈ ਪਾਣੀ ਦੇ ਵਿੱਚ। ਕਾਫੀ ਜ਼ਿਆਦਾ ਮੁਸ਼ਕਿਲ ਪੇਸ਼ ਆ ਰਹੀ ਹੈ। ਗੱਡੀ ਦੇ ਵੇਖ ਲਓ ਟਾਇਰ ਜੀ 7-8 ਇੰਚ ਪਾਣੀ ਵਿੱਚ ਡੁੱਬੇ ਪਏ ਨੇ। ਕਾਫੀ ਜ਼ਿਆਦਾ ਪਾਣੀ ਖੜ੍ਹਾ ਹੋ ਜਾਂਦਾ ਜੀ, ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਜੀ ਲੋਕਾਂ ਨੂੰ। ਆਸ-ਪਾਸ ਇੰਨਾ ਪਾਣੀ ਹੋ ਜਾਂਦਾ ਹੈ ਕਿ ਬਹੁਤ ਹੀ ਭਾਰੀ ਸਮੱਸਿਆ ਦੇਖਣ ਨੂੰ ਮਿਲ।